ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ 14, ਸੜਕ ਪਾਰ ਕਰਦਾ ਬੁਢੇਪਾ। ਅੱਜ ਅਸੀਂ ਇਹਦਾ ਸਾਰ ਕਰਾਂਗੇ ਤੇ ਬੇਟਾ ਪੜ੍ਹਨਾ ਸਟਾਰਟ ਕਰਦੇ ਹਾਂ। ਸੜਕ ਪਾਰ ਕਰਦਾ ਬੁਢੇਪਾ ਨਿਬੰਧ ਪ੍ਰੋਫੈਸਰ ਕੁਲਦੀਪ ਸਿੰਘ ਕਾਂਗ ਦੀ ਰਚਨਾ ਹੈ। ਇਸ ਨਿਬੰਧ ਵਿੱਚ ਲੇਖਕ ਬੁਢਾਪੇ ਬਾਰੇ ਜ਼ਿਕਰ ਕਰਦੇ ਹੋਏ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਮਨੁੱਖ ਨੂੰ ਆਪਣਾ ਬੁਢਾਪਾ ਜਿੰਦਾ ਦਿਲੀ ਨਾਲ ਗੁਜ਼ਾਰਨਾ ਚਾਹੀਦਾ ਹੈ। ਜਿੰਦਾ ਦਿਲੀ ਦਾ ਮਤਲਬ ਖੁਸ਼ ਹੋ ਕੇ ਆਪਣੀਆਂ ਸੱਧਰਾਂ ਪੂਰੀਆਂ ਕਰਦੇ ਹੋਏ ਗੁਜ਼ਾਰਨਾ ਚਾਹੀਦਾ ਹੈ। ਕੋਈ ਵੀ ਖਾਹਿਸ਼ ਆਪਣੀ ਇਹੋ ਜਿਹੀ ਨਹੀਂ ਰੱਖਣੀ ਕਿ ਜਿਹੜੀ ਨਾ ਪੂਰੀ ਹੋਵੇ। ਮਤਲਬ ਬੁਢਾਪਾ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਆਪਣੀ ਖਾਹਿਸ਼ਾਂ ਮਾਰ ਲੈਣੀਆਂ, ਤੇ ਇਸ ਨੂੰ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਮੰਨਣਾ ਚਾਹੀਦਾ ਹੈ, ਨਾ ਕਿ ਜ਼ਿੰਦਗੀ ਦਾ ਬੋਝ। ਨੰਬਰ 1, ਲੇਖਕ ਦਾ ਬਜ਼ੁਰਗ ਨੂੰ ਸੜਕ ਪਾਰ ਕਰਾਉਣਾ। ਜਦੋਂ ਲੇਖਕ ਨੇ ਇੱਕ ਬਜ਼ੁਰਗ ਦਾ ਕਮਜ਼ੋਰ ਹੱਥ ਫੜ ਕੇ ਉਸ ਨੂੰ ਸੜਕ ਪਾਰ ਕਰਾਈ, ਤਾਂ ਉਸ ਨੇ ਉਸ ਨੂੰ ਲੰਮੀ ਉਮਰ ਦੀ ਅਸ਼ੀਸ਼ ਦਿੱਤੀ। ਬਜ਼ੁਰਗ ਨੇ ਅਸ਼ੀਸ਼ ਦਿੰਦਿਆਂ ਕਿਹਾ, "ਜਿਉਂਦਾ ਰਵੇਂ, ਵੱਡੀਆਂ ਉਮਰਾਂ ਮਾਣੇ।" ਜਿਉਂਦਾ ਰਹੇ, ਵੱਡੀਆਂ ਉਮਰਾਂ ਮਾਣੇ ਦਾ ਮਤਲਬ ਹੈ ਕਿ ਤੇਰੀ ਉਮਰ ਜ਼ਿਆਦਾ ਹੋਵੇ ਤੇ ਆਪਣੀ ਵੱਡੀ ਉਮਰ ਨੂੰ ਤੂੰ ਮਾਣੇ। ਨੰਬਰ 2, ਅਸ਼ੀਸ਼ ਪ੍ਰਤੀ ਲੇਖਕ ਦਾ ਪ੍ਰਤੀਕਰਮ। ਪ੍ਰਤੀਕਰਮ ਤੋਂ ਮਤਲਬ ਹੈ ਕਿ ਜਦੋਂ ਬਜ਼ੁਰਗ ਨੇ ਅਸ਼ੀਸ਼ ਦਿੱਤੀ ਤੇ ਲੇਖਕ ਦੀ ਪ੍ਰਤੀਕਿਰਿਆ ਕਿਹੜੀ ਸੀ, ਉਹਨਾਂ ਨੇ ਕਿਸ ਤਰ੍ਹਾਂ ਰਿਐਕਟ ਕੀਤਾ, ਠੀਕ ਹੈ। ਜਦੋਂ ਲੇਖਕ ਨੇ ਉਸ ਬਜ਼ੁਰਗ ਦੇ ਕਮਜ਼ੋਰ ਤੇ ਨਿਤਾਣੇ ਜਿਹੇ ਮੂੰਹ ਵੱਲ ਵੇਖ ਕੇ ਕਿਹਾ ਕਿ ਉਹ ਉਸ ਨੂੰ ਵੱਡੀ ਉਮਰ ਮਾਣਨ ਦੀ ਬਦਅਸੀਸ ਨਾ ਦੇਵੇ, ਕਿਉਂਕਿ ਉਹ ਉਹਨਾਂ ਵਾਂਗ ਸੜਕ ਪਾਰ ਕਰਨ ਲਈ ਕਿਸੇ ਦਾ ਆਸਰਾ ਨਹੀਂ ਉਡੀਕਣਾ ਚਾਹੁੰਦਾ, ਸਗੋਂ ਤੁਰਦਿਆਂ ਫਿਰਦਿਆਂ ਹੀ ਇਸ ਸੰਸਾਰ ਤੋਂ ਚਲਾ ਜਾਣਾ ਚਾਹੁੰਦਾ ਹੈ, ਤਾਂ ਲੇਖਕ ਦੀ ਗੱਲ ਸੁਣ ਕੇ ਬਾਬਾ ਮੁਸਕਰਾ ਪਿਆ। ਬਹੁਤ ਕਮਜ਼ੋਰ ਤੇ ਨਿਤਾਣਾ, ਮਤਲਬ ਵਿਚਾਰਾ ਜਿਹਾ ਉਹਨੂੰ ਮੂੰਹ ਨਜ਼ਰ ਆਇਆ। ਤੇ ਜਦੋਂ ਉਹਨੇ ਅਸ਼ੀਰਵਾਦ ਦਿੱਤੀ ਤੇ ਲੇਖਕ ਨੇ ਕਿਹਾ ਕਿ ਅਸੀਸ ਨਾ ਦੇਵੋ ਕਿ ਮੈਂ ਵੱਡੀ, ਉਹ ਨਹੀਂ ਚਾਹੁੰਦਾ ਕਿ ਜਿਸ ਤਰ੍ਹਾਂ ਇਹ ਬਜ਼ੁਰਗ ਜਿਹੜਾ ਸੜਕ ਪਾਰ ਕਰਨ ਵਾਸਤੇ ਕਿਸੇ ਬੰਦੇ ਦੀ ਹੈਲਪ ਨੂੰ ਉਡੀਕ ਰਿਹਾ, ਉਸੇ ਤਰ੍ਹਾਂ ਮੈਂ ਵੀ ਉਡੀਕਾਂ, ਠੀਕ ਹੈ। ਲੇਖਕ ਨੂੰ ਬਜ਼ੁਰਗ ਦੇ ਚਿਹਰੇ ਤੇ ਵਿਅੰਗ ਦਾ ਭਾਵ ਦਿਸਿਆ। ਇਸ ਲਾਈਨ ਦਾ ਮਤਲਬ ਹੈ ਕਿ ਜਦੋਂ ਦੇਵੇ, ਕਿਉਂਕਿ ਉਹ ਜ਼ਿਆਦਾ ਉਮਰ ਨਹੀਂ ਚਾਹੁੰਦਾ। ਲੇਖਕ ਨੇ ਜਦੋਂ ਬਜ਼ੁਰਗ ਦੇ ਮੂੰਹ ਵੱਲ ਵੇਖਿਆ ਤਾਂ ਉਹਨੂੰ ਇਸ ਤਰ੍ਹਾਂ ਪ੍ਰਤੀਤ ਹੋਇਆ, ਇਸ ਤਰ੍ਹਾਂ ਲੱਗਿਆ ਕਿ ਜਿਵੇਂ ਉਹ ਉਹਨੂੰ ਵਿਅੰਗ ਕਰ ਰਿਹਾ, ਮਜ਼ਾਕ ਕਰ ਰਿਹਾ। ਨੰਬਰ 3, ਲੇਖਕ ਦੇ ਪਿਤਾ ਜੀ। ਲੇਖਕ ਦੱਸਦਾ ਹੈ ਕਿ ਉਸ ਨੇ ਕਈ ਵਾਰੀ ਆਪਣੇ ਪਿਤਾ ਜੀ ਨੂੰ ਕਿਹਾ ਕਿ ਉਹ ਸੇਵਾ ਮੁਕਤ ਹੋ ਜਾਣ। ਸੇਵਾ ਮੁਕਤ ਤੋਂ ਭਾਵ ਹੈ ਕਿ ਉਹ ਕੰਮ ਕਾਜ ਨਾ ਕਰਨ, ਕੋਈ ਵੀ ਵਰਕ ਜਿਹਦੇ ਤੋਂ ਜਿਹੜਾ ਅਸੀਂ ਆਪਣੀ ਰੋਜੀ ਰੋਟੀ ਵਾਸਤੇ ਕਰਦੇ ਹਾਂ, ਠੀਕ ਹੈ। ਤੇ ਲੇਖਕ ਕੀ ਕਹਿੰਦਾ ਕਿ ਉਹ ਸੇਵਾ ਮੁਕਤ ਹੋ ਜਾਣ, ਉਹ ਉਹਨਾਂ ਦੀ ਸੇਵਾ ਕਰਨਗੇ। ਕਹਿਣ ਦਾ ਮਤਲਬ ਕਿ ਲੇਖਕ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਤੁਹਾਨੂੰ ਕਮਾਉਣ ਦੀ ਕੋਈ ਜ਼ਰੂਰਤ ਨਹੀਂ, ਉਹਨਾਂ ਕੋਲ ਇੰਨਾ ਹੈਗਾ ਕਿ ਉਹ ਤੁਹਾਡੀ ਸੇਵਾ ਪਾਣੀ ਕਰ ਸਕਣ, ਠੀਕ ਹੈ।
ਪਰ ਲੇਖਕ ਦੇ ਪਿਤਾ ਜੀ ਮੁਸਕਰਾ ਕੇ ਕਹਿੰਦੇ ਹਨ ਕਿ ਜਦੋਂ ਉਸਨੇ ਕੰਮਕਾਜ ਕਰਨਾ ਛੱਡ ਦਿੱਤਾ ਤਾਂ ਉਦੋਂ ਹੀ ਉਸਦੀ ਮੌਤ ਬੂਹੇ ਆ ਖੜ੍ਹੀ ਹੋਵੇਗੀ। ਕਹਿਣ ਦਾ ਮਤਲਬ, ਜਦੋਂ ਆਪਣਾ ਬਜ਼ੁਰਗ ਬੰਦਾ ਜਦੋਂ ਉਹ ਆਪਣਾ ਕੰਮਕਾਜ ਛੱਡ ਦਿੰਦਾ ਤਾਂ ਉਹ ਬਹੁਤ ਹੀ ਵਿਚਾਰਾ ਜਿਹਾ ਬਣ ਜਾਂਦਾ। ਇਸੇ ਤਰ੍ਹਾਂ ਜਿਹੜਾ ਲੇਖਕ ਹੈ, ਉਹਦੇ ਪਿਤਾ ਦੀ ਵੀ ਸੋਚ ਇਹੀ ਹੈ ਕਿ ਜੇਕਰ ਉਹ ਕੰਮਕਾਜ ਛੱਡ ਦੇਗਾ ਤਾਂ ਉਹਨੂੰ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਉਹਦਾ ਜੀਵਨ ਖਤਮ ਹੋ ਗਿਆ। ਉਹਨਾਂ ਦੇ ਪਰਮ ਮਿੱਤਰ ਪ੍ਰੀਤਮ ਸਿੰਘ ਵੀ ਲੇਖਕ ਨੂੰ ਇਹੀ ਸਲਾਹ ਦਿੰਦੇ ਹਨ ਕਿ ਉਹ ਕੰਮ ਉਹਨਾਂ ਦੀ ਜ਼ਿੰਦਗੀ ਹੈ ਤੇ ਉਹਨਾਂ ਨੂੰ ਕੰਮ ਕਰਦੇ ਰਹਿਣਾ ਚਾਹੀਦਾ ਹੈ। ਨੰਬਰ 4, ਸਮਾਜਵਾਦੀ ਦੇਸ਼ਾਂ ਦੇ ਬਿਰਧ ਘਰ। ਬਿਰਧ ਘਰ ਤੋਂ ਮਤਲਬ ਹੈ ਓਲਡ ਏਜ ਹੋਮ, ਠੀਕ ਹੈ। ਅਜਿਹੀਆਂ ਗੱਲਾਂ ਕਰਦਿਆਂ ਲੇਖਕ ਨੂੰ ਸਮਾਜਵਾਦੀ ਦੇਸ਼ਾਂ ਦੇ ਬਿਰਧ ਘਰਾਂ ਦੀ ਤਸਵੀਰ ਸਾਹਮਣੇ ਆ ਜਾਂਦੀ ਹੈ, ਜਿੱਥੇ ਉਹ ਹੱਸਦੇ, ਮੁਸਕਰਾਉਂਦੇ, ਲਤੀਫੇ ਸੁਣਾਉਂਦੇ ਤੇ ਸਿਆਲ ਵਿੱਚ ਧੁੱਪ ਇਸ਼ਨਾਨ ਕਰਕੇ ਆਪਣੇ ਅਤੀਤ ਦੀਆਂ ਗੱਲਾਂ ਨੂੰ ਚੇਤੇ ਕਰਕੇ ਖੁਸ਼ ਤੇ ਹੈਰਾਨ ਹੁੰਦੇ ਹਨ। ਅਤੀਤ ਮਤਲਬ ਜਿਹੜਾ ਉਹਨਾਂ ਦਾ ਬੀਤ ਚੁੱਕਿਆ ਸਮਾਂ ਹੈ। ਉੱਥੇ ਉਹਨਾਂ ਨੂੰ ਹਰ ਤਰ੍ਹਾਂ ਦੀ ਸੈਰ ਕਰਨ ਅਤੇ ਕੰਮ ਕਰਨ ਦੇ ਸਮੇਂ ਵਿੱਚ ਆਰਾਮ ਕਰਨ ਦਾ ਵੀ ਹੱਕ ਸੀ। ਉਹ ਜ਼ਿੰਦਗੀ ਦੇ ਰਾਜੇ ਤੇ ਉਸਾਰੀਏ ਸਨ। ਜ਼ਿੰਦਗੀ ਦੇ ਰਾਜੇ ਤੋਂ ਮਤਲਬ ਕਿ ਉਹ ਆਪਣੇ ਤਰੀਕੇ ਨਾਲ ਖਾਂਦੇ ਪੀਂਦੇ ਹੀ, ਆਪਣੇ ਤਰੀਕੇ ਨਾਲ ਕੰਮ ਕਰਦੇ ਹੀ, ਜਦੋਂ ਉਹਨਾਂ ਦਾ ਮਨ ਕਰਦਾ ਸੀ ਉਹ ਰੈਸਟ ਕਰਦੇ ਸੀ, ਠੀਕ ਹੈ। ਨੰਬਰ 5, ਇੱਕ ਹੋਰ ਬਜ਼ੁਰਗ। ਲੇਖਕ ਨੂੰ ਆਪਣੇ ਇੱਕ ਕਵੀ ਦੋਸਤ ਵਰਿਆਮ ਅੰਬਰ ਦੇ 80-82 ਸਾਲਾਂ ਦੇ ਪਿਤਾ ਜੀ ਯਾਦ ਆਉਂਦੇ ਹਨ। ਲੇਖਕ ਜਦੋਂ ਵੀ ਉਹਨਾਂ ਦੇ ਘਰ ਜਾਂਦੇ ਸਨ ਤਾਂ ਉਹ ਆਪਣੇ ਪੋਤਰੇ ਜਾਂ ਪੋਤਰੀ ਦੀ ਬਾਂਹ ਫੜ ਕੇ ਉਹਨਾਂ ਕੋਲ ਆ ਕੇ ਬੈਠ ਜਾਂਦੇ ਅਤੇ ਉਸ ਨੂੰ ਕਹਿੰਦੇ ਕਿ ਉਹ ਬੜੀ ਦੇਰ ਬਾਅਦ ਆਇਆ ਹੈ। ਉਹ ਉਸ ਨੂੰ ਉਡੀਕਦੇ ਰਹਿੰਦੇ ਹਨ। ਉਹ ਉਸ ਨੂੰ ਆਪਣੇ ਹਿੱਸੇ ਦੇ ਪੈਸੇ ਦੇ ਕੇ ਕਹਿੰਦਾ ਹੈ ਕਿ ਅੱਜ ਸ਼ਾਮ ਇਕੱਠੇ ਬਿਤਾਵਾਂਗੇ। ਲੇਖਕ, ਉਸ ਦਾ ਕਵੀ ਦੋਸਤ ਤੇ ਉਸ ਦੇ ਬਜ਼ੁਰਗ ਪਿਤਾ ਰਲ ਕੇ ਇੱਕੋ ਜਿਹਾ ਹਿੱਸਾ ਪਾਉਂਦੇ ਤੇ ਵਧੀਆ ਸ਼ਰਾਬ ਪੀਂਦੇ। ਇੱਕ ਪੈਗ ਮਗਰੋਂ ਉਹ ਬੀਤੇ ਸਮੇਂ ਦੀਆਂ ਗੱਲਾਂ ਸੁਣਾਉਂਦੇ। ਉਹ ਦੱਸਦੇ ਹਨ ਕਿ ਉਹ ਘਰੋਂ ਲਟਬੋਰੇ ਹੋ ਕੇ ਨਿਕਲ ਗਏ ਤੇ ਉਸਨੇ ਅਫਰੀਕਾ ਵਿੱਚ 30 ਵਰ੍ਹੇ ਗੁਜ਼ਾਰ ਕੇ ਇੱਕ ਨੰਬਰ ਦੇ ਕਾਰੀਗਰ ਦੇ ਰੂਪ ਵਿੱਚ ਹਜ਼ਾਰਾਂ ਰੁਪਏ ਕਮਾਏ ਤੇ ਖਰਚ ਵੀ ਕੀਤੇ। ਉਹ ਆਪਣੇ ਪੁੱਤਰ ਦੀ ਹਾਜ਼ਰੀ ਵਿੱਚ ਅਫਰੀਕਾ ਦੀਆਂ ਭਰ ਜਵਾਨ ਔਰਤਾਂ ਦੇ ਸਾਥ ਦੀਆਂ ਗੱਲਾਂ ਬੜੇ ਨਿਸੰਗ ਹੋ ਕੇ ਕਰਦੇ ਸਨ। ਆਪਣੇ ਪੁੱਤਰ ਦੀ ਹਾਜ਼ਰੀ ਮਤਲਬ ਉਹਦਾ ਬੇਟਾ ਉਹਨਾਂ ਦੇ ਲਾਗੇ ਬੈਠਾ ਹੁੰਦਾ ਸੀ ਤੇ ਫਿਰ ਵੀ ਉਹ ਅਫਰੀਕਾ ਦੀਆਂ ਸੋਹਣੀਆਂ ਜਵਾਨ ਔਰਤਾਂ ਬਾਰੇ, ਉਹਨਾਂ ਦੇ ਸਾਥ ਬਾਰੇ ਨਿਸੰਗ ਹੋ ਕੇ ਬਿਨਾਂ ਸ਼ਰਮ ਤੋਂ ਗੱਲਾਂ ਕਰਦੇ ਸਨ।
ਉਹਨਾਂ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਮਾਣਿਆ ਸੀ। ਹੁਣ 80-82 ਸਾਲ ਦੀ ਉਮਰ ਵਿੱਚ ਉਹ ਕੌਂਸਲਰ ਕੋਲ ਛੋਟੀ ਜਿਹੀ ਦੁਕਾਨ ਉੱਤੇ ਬੈਠ ਕੇ ਚੌਂਕੀਆਂ, ਪਾਵੇ ਤੇ ਚੱਕਲੇ ਵੇਚ ਕੇ ਸ਼ਾਮ ਜੋਗੀ ਸਬਜ਼ੀ ਤੇ ਬੱਚਿਆਂ ਲਈ ਫਲ ਲੈ ਕੇ ਆਉਂਦੇ ਸਨ। ਲੇਖਕ ਦੀਵਾਲੀ ਤੇ ਦੁਸਹਿਰੇ ਦੀਆਂ ਕਈ ਰਾਤਾਂ ਉਹਨਾਂ ਨਾਲ ਪਿਛਲੇ 10 ਸਾਲਾਂ ਤੋਂ ਇਕੱਠਿਆਂ ਬਿਤਾ ਰਿਹਾ ਸੀ। ਜਦੋਂ ਕਦੇ ਲੇਖਕ ਅਚਾਨਕ ਉਹਨਾਂ ਦੇ ਘਰ ਜਾਂਦਾ ਤਾਂ ਉਹ ਆਪਣੇ ਪੁੱਤਰ ਦੀ ਗੈਰ ਹਾਜ਼ਰੀ ਉਸ ਦਾ ਦੋਸਤ ਬਣ ਕੇ ਪੂਰੀ ਕਰਦੇ। ਜਿਸ ਦਿਨ ਉਹ ਗੁਜ਼ਰ ਗਏ ਤਾਂ ਲੇਖਕ ਨੇ ਅਨੁਭਵ ਕੀਤਾ ਕਿ ਧਰਤੀ ਤੋਂ ਇੱਕ ਬਹੁਤ ਹੀ ਸ਼ਾਨਦਾਰ ਬ੍ਰਿਧ ਚਲਾ ਗਿਆ ਹੈ। ਬ੍ਰਿਧ ਮਤਲਬ ਬਜ਼ੁਰਗ ਬੰਦਾ। ਮਹਾਤਮਾ ਬੁੱਧ ਦਾ ਵੈਰਾਗ। ਅੱਜ ਉਸ ਬਜ਼ੁਰਗ ਨੂੰ ਸੜਕ ਪਾਰ ਕਰਾਉਂਦਿਆਂ ਲੇਖਕ ਨੂੰ ਮਹਾਤਮਾ ਬੁੱਧ ਯਾਦ ਆ ਰਹੇ ਸਨ, ਜਿਹੜੇ ਬੁਢਾਪਾ ਵੇਖ ਕੇ ਵੈਰਾਗੀ ਬਣ ਗਏ ਸਨ ਤੇ ਸਾਰੇ ਸੰਸਾਰ ਲਈ ਸ਼ਾਂਤੀ ਲੱਭਣ ਤੁਰ ਪਏ ਸਨ। ਵਿਕਰਾਲ ਬੁਢਾਪਾ। ਵਿਕਰਾਲ ਮਤਲਬ ਬਹੁਤ ਹੀ ਭਿਆਨਕ ਬੁਢਾਪਾ, ਠੀਕ ਹੈ। ਲੇਖਕ ਸੋਚਦਾ ਹੈ ਕਿ ਅੱਜ ਵੀ ਬੁਢਾਪਾ ਉਸਦੇ ਸਾਹਮਣੇ ਇੱਕ ਭਿਆਨਕ ਰੂਪ ਧਾਰੀ ਖੜਾ ਹੈ। ਬਾਬਾ ਸੜਕ ਪਾਰ ਕਰ ਗਿਆ ਹੈ ਤੇ ਉਸਨੇ ਅਜੇ ਕਰਨੀ ਹੈ। ਬਾਬਾ ਸੜਕ ਪਾਰ ਕਰ ਗਿਆ ਤੋਂ ਮਤਲਬ ਹੈ ਕਿ ਬਾਬਾ ਜਿਹੜਾ ਆਪਣੀ ਉਮਰ ਸਾਰੀ ਭੋਗ ਗਿਆ ਹੈ। ਕਹਿਣ ਦਾ ਮਤਲਬ ਕਿ ਆਪਣੇ ਉਮਰ ਭੋਗ ਕੇ ਬੁਢਾਪੇ ਵਿੱਚ ਜਾ ਚੁੱਕਾ ਹੈ ਤੇ ਹੁਣ ਲੇਖਕ ਦੀ ਵਾਰੀ ਹੈ, ਹੁਣ ਉਹ ਵੀ ਬੁਢਾਪੇ ਵੱਲ ਅੱਗੇ ਵੱਧ ਰਿਹਾ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਨਿਬੰਧ ਦਾ ਸਾਰ ਕੰਪਲੀਟ ਹੋ ਗਿਆ। ਇਹ ਬਹੁਤ ਹੀ ਇੰਪੋਰਟੈਂਟ ਲਾਈਨਾਂ ਨੇ ਤੇ ਇਹਨਾਂ ਵਿੱਚ ਕਿਸੇ ਵੀ ਚੀਜ਼ ਨੂੰ ਤੁਸੀਂ ਕੱਟਣਾ ਨਹੀਂ ਹੈ। ਤੇ ਨੈਕਸਟ ਵੀਡੀਓ ਵਿੱਚ ਅਸੀਂ ਵਿਸ਼ਾ ਵਸਤੂ ਕਰਾਂਗੇ, ਤਦ ਤੱਕ ਤੁਸੀਂ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.